ਆਂਡੇ ਮੀਟ ਦੇ ਢੂਏ 'ਚ ਵੜੇ ਨਾ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਹਾਡੇ ਅਗਾੜੀ ਜੋੜੇ ਹੱਥ, ਤੁਸੀਂ ਖਾ ਲਓ ਆਂਡੇ ਤਕੜੇ ਹੋ ਕੇ, ਖਾ ਲਓ ਬੱਕਰੇ ਜਿੰਨੇ ਖਾਧੇ ਜਾਂਦੇ ਆ, ਪੀ ਲਓ ਸੁੱਖਾ ਰੱਜ ਕੇ ਜਿੰਨਾ ਪੀਤਾ ਜਾਂਦਾ ਉਹ, ਪਰ ਯਾਰ ਕਰੋ ਕੁਝ ਪੰਜਾਬ ਵਾਸਤੇ। ਅੱਜ ਤੁਹਾਡੇ ਇਸ
ਝਟਕਾ ਪ੍ਰਵਾਨ ਨਹੀਂ?
ਬਾਈ, ਪ੍ਰਵਾਨ ਸੀ ਉਦੋਂ, ਮਜਬੂਰੀ ਸੀ ਇੱਕ। ਜੰਗਲਾਂ ਦੇ ਵਿੱਚ ਕਿਹੜੀ, ਦੱਸੋ ਮੈਨੂੰ, ਦੁਕਾਨ ਸੀ ਸਾਡੇ ਕੋਲ, ਕਿਹੜਾ ਫਰੂਟ ਸੀ ਸਾਡੇ ਕੋਲ, ਕਿਹੜੀ ਸਬਜ਼ੀ ਸਾਡੇ ਕੋਲ, ਕਿੱਥੇ ਅੱਗ ਬਾਲਣ ਦਿੰਦੇ ਸਾਨੂੰ? ਅਸੀਂ ਲੁਕ ਕੇ ਦਿਨ ਕੱਟਦੇ ਸੀ। ਉਹ ਤੇ ਫਿਰ ਕੱਚਾ ਮਾਸ ਵੀ ਖਾਂਦੇ ਰਹੇ। ਇਹ ਖਾਣ ਕੱਚਾ ਮਾਸ, ਉਹਨਾਂ ਨੂੰ ਭੁੰਨਣ ਕਿੱਥੇ ਦਿੰਦੇ ਸੀ? ਉਹਨਾਂ ਕੋਲ ਇੱਕੋ ਹੀ ਖੇਸੀ ਹੁੰਦੀ ਸੀ, ਉਹ ਘੋੜੇ ਦੀ ਕਾਠੀ ਤੇ ਪਾ ਲੈਂਦੇ, ਉਹਦੀ ਬੁੱਕਲ ਮਾਰ ਲੈਂਦੇ ਸੀ। ਤੇ ਹੁਣ ਦੱਸੋ ਮੈਨੂੰ, ਇਹਨਾਂ ਕੋਲ ਤੇ 36 36 ਪਦਾਰਥ ਪਏ ਆ, ਰੰਗ ਬਰੰਗੇ ਵਸਤਰ ਪਏ ਆ, ਇਹਨਾਂ ਨੂੰ ਕਿਹੜੀ ਠੰਡ ਲੱਗਣ ਡਈ ਆ? ਇਹ 99% ਚੈੱਕ ਕਰ ਲਿਓ ਜਾ ਕੇ, ਇਹਨਾਂ ਨੂੰ ਲੀਵਰ ਫੈਟੀ ਹੋਊਗੀ, ਜਿੰਨੇ ਬੰਦੇ ਮਾਸ ਖਾਂਦੇ ਵੱਧ ਤੋਂ ਵੱਧ, ਠੀਕ ਆ। ਫਿਰ ਜੇ ਮੰਨ ਲਓ ਝਟਕਾ ਪ੍ਰਵਾਨ, ਇਹਨਾਂ ਨੇ ਕਿਹਾ ਵੀ ਝਟਕਾ ਪ੍ਰਵਾਨ ਆ, ਫਿਰ ਝਟਕਾ ਤੇ ਪੰਗਤ ਦੇ ਵਿੱਚ ਪ੍ਰਵਾਨ ਹੋਣਾ ਚਾਹੀਦਾ ਨਾ। ਜਿੱਥੇ ਨਿਹੰਗ ਸਿੰਘ ਛਾਉਣੀਆਂ 'ਚ ਰਹਿੰਦੇ ਆ, ਉੱਥੇ ਅਰਦਾਸਾਂ ਕਰਕੇ ਚੰਡੀ ਦੀ ਵਾਰ ਪੜ੍ਹ ਕੇ ਝਟਕਿਆ ਜਾਂਦਾ ਏ। ਪਰ ਮੇਰਾ ਦਿਲ ਇਹ ਗੱਲ ਦੀ ਗਵਾਹੀ ਭਰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇਸ ਜਦੋਂ ਅਕਾਲ ਪੁਰਖ ਦੇ ਨਾਲ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਦਿੱਤਾ, ਤੇ ਫਿਰ ਤੇ ਮਹਾਰਾਜ ਨੇ ਕਿਤੇ ਆਗਿਆ ਨਹੀਂ ਕੀਤੀ ਵੀ ਤੁਸੀਂ ਮਤਲਬ ਕਿ ਜਾ ਕੇ ਬੱਕਰਾ ਵੱਢ ਕੇ ਖਾ ਲਓ। ਫਿਰ ਤੇ ਕਿਤੇ ਨਹੀਂ ਨਾ ਕਿਹਾ। ਬੰਦਾ ਸਿੰਘ ਬਹਾਦਰ ਜਦੋਂ ਤੁਰਿਆ ਪੰਜਾਬ ਦੀ ਧਰਤੀ ਵੱਲ ਨੂੰ, ਇਹਦਾ ਮਤਲਬ ਬੰਦਾ ਸਿੰਘ ਬਹਾਦਰ ਤੇ ਫਿਰ ਤੇ ਇੱਕ ਸ਼ੁੱਧ ਵੈਸ਼ਨੂੰ ਸਾਧੂ ਸੀ ਤੇ ਉਹ ਤੋਂ ਸਿੰਘ ਸੱਜ ਕੇ ਆਇਆ, ਉਹ ਤੇ ਫਿਰ ਰਾਹ 'ਚ ਬੱਕਰੇ ਹੀ ਖਾਂਦਾ ਆਇਆ ਹੋਣਾ। ਬੱਕਰੇ ਖਾਣ ਦੇ ਨਾਲ ਜੰਗ ਨਹੀਂ ਲੜਿਆ ਜਾਂਦਾ। ਜਜ਼ਬੇ ਜਜ਼ਬਾਤ ਹੋਣੇ ਚਾਹੀਦੇ ਆ। ਜੇ ਤੁਹਾਡੇ ਅੰਦਰ ਜਜ਼ਬਾਤ ਆ, ਤੁਹਾਡੇ ਅੰਦਰ ਦਇਆ ਵਾ ਤੇ ਤੁਹਾਡੇ ਅੰਦਰ ਧਰਮ ਆ। ਜੇ ਤੁਹਾਡੇ ਅੰਦਰ ਧਰਮ ਆ ਤੇ ਤੁਸੀਂ ਮੌਤ ਦੀ ਪਰਵਾਹ ਨਹੀਂ ਕਰੋਗੇ, ਤੁਸੀਂ ਸੱਚ ਬੋਲੋਗੇ, ਭਾਵੇਂ ਦੁਨੀਆ ਤੁਹਾਡੀ ਦੁਸ਼ਮਣ ਹੋ ਜੇ। ਜਿਹੜੀ ਗੱਲ ਬੱਕਰੇ ਖਾਣੇ, ਆਂਡੇ ਖਾਣੇ, ਸ਼ਰਾਬਾਂ ਪੀਣੀਆਂ, ਇੱਕ ਜੀਭ ਦਾ ਸਵਾਦ ਆ। ਮੈਂ ਸੁੱਖੇ ਨੂੰ ਇਹ ਗੱਲ ਕਹਿਣਾ, ਸੁੱਖਾ ਮਾੜਾ ਨਹੀਂ ਆ। ਸੁੱਖਾ ਕਿਸ ਟਾਈਮ ਸਾਡੇ ਪੇਨ ਕਿਲਰ ਦਾ ਕੰਮ ਕਰਦਾ ਸੀ। ਜਦੋਂ ਅਸੀਂ ਜੰਗ ਯੁੱਧ ਕਰਦੇ ਸੀ, ਸਾਡੇ ਫੱਟ ਲੱਗ ਜਾਣਾ ਤੇ ਉਹਦਾ ਗੁੱਦਾ ਜਿਹੜਾ ਉਹਦੇ ਤੇ ਲਾ ਦੇਣਾ, ਉਹ ਰਾਤੋਂ ਰਾਤ ਜ਼ਖਮ ਜਿਹੜਾ ਸੁੱਕ ਜਾਂਦਾ ਸੀ ਤੇ ਜਿਹੜਾ ਲਿਕਵਿਡ ਸੀ ਉਹਨੂੰ ਇੱਕ ਪੇਨ ਕਿਲਰ ਦੇ ਤੌਰ ਤੇ ਯੂਜ਼ ਕੀਤਾ ਜਾਂਦਾ ਸੀ। ਅੱਜ ਮੈਨੂੰ ਦੱਸੋ ਕਿਹੜੇ ਫੱਟ ਲੱਗੇ ਆ, ਕਿਹੜਾ ਜੰਗ ਲੱਗਾ ਵੀ ਉੱਥੇ ਜੱਸਾ ਸਿੰਘ ਆਹਲੂਵਾਲੀਏ ਦੇ 64 ਫੱਟ ਲੱਗੇ ਆ ਤੇ ਉਹਦੇ ਗੁੱਦਾ ਲਾਉਣਾ ਰਗੜਾ ਲਾ ਕੇ? ਦੱਸੋ ਮੈਨੂੰ। ਅੱਜ ਸਿਰਫ ਆਪਣੇ ਮਸਤੀ ਵਾਸਤੇ। ਫਿਰ ਜਿਹੜੇ ਹੁਣ 99% ਲੋਕ ਇਦਾਂ ਦੇ ਵੀ ਆ, ਮੈਂ ਹੁਣ ਇਹ ਗੱਲਾਂ ਜਿਹੜੀਆਂ ਤੁਹਾਨੂੰ ਕਹਿ ਰਿਹਾ, ਸ਼ਰਾਬ ਪੀਂਦੇ ਲੋਕ 5 ਵਜੇ ਤੋਂ ਬਾਅਦ ਬਾਬੇ ਵੇਖਿਓ ਕਿੰਨੇ ਕੁ ਤੁਹਾਨੂੰ ਮਿਲਦੇ ਬਾਹਰ। ਮੈਨੂੰ ਬੜਿਆਂ ਦੇ ਫੋਨ ਆਉਂਦੇ, ਤੁਸੀਂ ਬਾਬਾ ਜੀ ਆਹ ਗੱਲਾਂ ਨਾ ਕਰਿਆ ਕਰੋ। ਮੈਂ ਭਾਵੇਂ ਰਾਤ ਦੇ 1 ਵਜੇ ਚੈੱਕ ਕਰ ਲਓ, ਇਦਾਂ ਮਿਲੂੰਗਾ ਤੁਹਾਨੂੰ। ਨਾ ਅੱਜ ਤੱਕ ਅਸੀਂ ਇਹਨਾਂ ਚੀਜ਼ਾਂ ਨੂੰ ਮੂੰਹ ਲਾਇਆ ਤੇ ਨਾ ਲਾਵਾਂਗੇ। ਮਹਾਰਾਜ ਨੇ ਇਹ ਬੱਜਰ ਕੁਰਹਿਤਾਂ ਸਾਡੇ ਵਾਸਤੇ ਬਹੁਤ ਵੱਡੀਆਂ। ਜੇ ਅਸੀਂ ਪੰਥ ਦੇ ਸੇਵਾਦਾਰ ਹਾਂ, ਪੰਥ ਦੀ ਸੇਵਾ ਕਰੋ। ਉੱਥੇ ਸੇਵਾ ਤੇ ਫਿਰ ਭੋਰਿਆਂ 'ਚ ਵੜ ਕੇ ਤੇ ਸੇਵਾ ਨਹੀਂ ਨਾ ਹੋਣੀ, ਭੋਰਿਆਂ 'ਚੋਂ ਬਾਹਰ ਨਿਕਲਣਾ ਪੈਣਾ। ਜੇ ਹੁਣ ਪੰਛੀ ਆਲ੍ਹਣੇ 'ਚ ਬੈਠਾ ਰਵੇ ਤੇ ਆਪਣੇ ਬੱਚਿਆਂ ਦੇ ਮੂੰਹ 'ਚ ਲਿਆ ਕੇ ਵੋਟਾਂ ਦੇ ਕੀ ਪਾਊਗਾ ਉਹ? ਉਹਨੂੰ ਆਜ਼ਾਦ ਪਿੰਜਰੇ 'ਚੋਂ ਬਾਹਰ ਨਿਕਲਣਾ ਪੈਣਾ, ਆਲ੍ਹਣੇ 'ਚੋਂ ਵੀ ਬਾਹਰ ਨਿਕਲਣਾ ਪੈਣਾ।